ਮਿਟੀ ਤੋਂ ਉਸ ਟਿਓਰ ਤੇ ਲਈ ਹੈ ਅੱਜ ਦੀ ਕੀ ਕੀ ਐਮ ਰੈ ਹੈ ਮੀਟਿੰਗ ਖਾਸ ਰਹੀ ਹੈ ਨਹੀਂ ਮੈਨੂੰ ਤਾਂ ਇਹ ਰੁਟੀਨ ਦੀ ਮੀਟਿੰਗ ਸੀਗੀ ਜੋ ਤੁਹਾਨੂੰ ਪਤਾ ਹੀ ਹੈ ਕੌਮ ਦੀ ਵੱਡੀ ਸੰਸਥਾ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਗੁਰੂ ਘਰ ਹੈ 100 ਤੇ ਵੱਡਾ ਪ੍ਰਬੰਧ ਹੈ ਸੋ ਸਾਰੇ ਪ੍ਰਬੰਧਾਂ ਦੇ ਵਿੱਚੋਂ ਜੋ ਹਰ ਇੱਕ ਗੁਰੂ ਘਰ ਦੀ ਰਿਕੁਆਇਰਮੈਂਟ ਇੱਥੇ ਆਉਂਦੀ ਹੈ ਐਸਟੀਮੇਟ ਲੱਗ ਕੇ ਸਾਰੀਆਂ ਰਿਪੋਰਟਾਂ ਹੋ ਕੇ ਜਾਂ ਸਬ ਕਮੇਟੀਆਂ ਦੇ ਵਿੱਚ ਜਿਸ ਵੀ ਚਾਹੇ ਕਿਸੇ ਵੱਡੇ ਗੁਰੂ ਘਰ ਦੀ ਏ ਕਲਾਸ ਦੀ 20 ਕਲਾਸ ਦੀ ਜਿੰਨੇ ਗੁਰੂ ਘਰਾਂ ਦੀਆਂ ਸਕੂਲਾਂ ਕਾਲਜਾਂ ਦੀਆਂ ਜੋ ਇੱਥੇ ਆਉਂਦੀਆਂ ਮਹੀਨਾਵਾਰ ਉਹ ਸਾਰੀ ਅੱਜ ਜੋ ਰੁਟੀਨ ਮੀਟਿੰਗ ਸੀ ਉਹ ਅੱਜ ਵਿਚਾਰੀ ਗਈ ਆ ਲੰਮੇ ਕੋਈ ਕਾਫੀ ਟਾਈਮ ਹੋ ਗਿਆ ਸੀਗਾ ਤੇ ਮੀਟਿੰਗ ਸਾਡੇ ਉਹ ਸਿਟ ਵੱਲੋਂ ਇੱਕ ਰਿਕੁਆਇਰਮੈਂਟ ਦਿੱਤੀ ਗਈ ਹੈ ਰਿਕਾਰਡ ਮੰਗਿਆ ਗਿਆ ਉਹਦੇ ਬਾਰੇ ਕੀ ਡਿਸਾਈਡ ਕੀਤਾ ਉਹ ਤਾਂ ਪ੍ਰਧਾਨ ਸਾਹਿਬ ਨੇ ਸਦਾ ਨਹੀਂ ਸੀ ਧਾਮੀ ਜੀ ਨੇ ਉਸ ਦਿਨ ਹੀ ਕਹਿ ਦਿੱਤਾ ਜਦੋਂ ਦੂਸਰੀ ਕਾਲਟਕ ਸਾਹਬ ਜਿਆਨੀ ਹੁਕਮ ਕਰਤਾ ਸੀ ਹਦੀਸ ਕਰਤਾ ਸੀ ਤਾਂ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਜੀ ਅਤੇ ਇਸ ਮੁੱਚੀ ਕਮੇਟੀ ਨੇ ਕਹੀ ਦਿੱਤਾ ਸੀ ਪਰ ਦੁੱਖ ਆਉਂਦਾ ਕਿ ਕਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ 84 ਦੇ ਵਿੱਚ ਫੋਰਸਾਂ ਚੜ੍ਹ ਕੇ ਆਈਆਂ ਸੀ ਉਸ ਤੋਂ ਬਾਅਦ ਤੁਸੀਂ ਉਸ ਦਿਨ ਵੇਖਿਆ ਕਿਸ ਤਰ੍ਹਾਂ ਜੋ ਇਹ ਕੌਮ ਦਾ ਇਹ ਕੋਈ ਨਿੱਜੀ ਸਰਦਾਰ ਹਜਿੰਦਰ ਸਿੰਘ ਧਾਮੀ ਦਾ ਦਫਤਰ ਨਹੀਂ ਹੈਗਾ ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ ਇਹ ਕੌਮ ਦਾ ਪੰਥ ਦਾ ਜੇ ਦੂਸਰੀ ਕਾਲ ਤੱਕ ਸਾਹਿਬੀ ਗੱਤੇ ਆ ਸਾਹਿਬ ਨੇ ਹਦੇਸ ਕਰਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ ਫਿਰ ਫੋਰਸਾਂ ਲੈ ਕੇ ਬਿਨਾ ਦੱਸੀ ਤੂੰ ਇਸ ਤਰ੍ਹਾਂ ਆਉਣਾ ਤੇ ਚੰਡੀਗੜ੍ਹ ਰਾਜਤਾਨੀ ਸਬ-ਆਫਿਸ ਦੇ ਵਿੱਚ ਚਾਹੀ ਇੱਥੇ ਇਹ ਤਾਂ ਇੱਕ ਸੱਤਾ ਦਾ ਨਸ਼ਾ ਸੱਤਾ ਦਾ ਹੰਕਾਰ ਹੈ ਉਹੀ ਕਹਿ ਸਕਦੇ ਆ ਕਿ ਉਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਫੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਉਹ ਫੋਰਸਾਂ ਛਾੜ ਕੇ ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ ਮਾਗੀ ਦੇ ਮੁਖਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾ ਤਰਾ ਹੋ ਰਹੀ ਹੋਵੇ ਉਹਦੇ ਆਪ ਦੇ ਐਮਐਲਏ ਕਹਿ ਰਹੇ ਹੁਣ ਆਪ ਦੇ ਲੀਡਰ ਹੀ ਕਹਿ ਰਹੇ ਹੁਣ ਇਦੋਂ ਫਿਰ ਇਹ ਲੰਟ ਕੀ ਹੋ ਸਕਦੀ ਹੈ ਤਈਓ ਤਾਂ ਕਹਿੰਨੇ ਆ ਭਾਈ ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ ਕੌਮ ਦੀ ਅਕਾਲ ਤਖਸਾਲ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਆ ਦਾਲ ਪੰਥ ਹੈ ਸੰਪਰਦਾਮਾ ਟਕਸਾਲਾ ਇਹ ਬਹੁਤ ਵੱਡਾ ਪੰਥ ਹੈ ਸੋ ਉਹ ਉਹ ਕਰਦਾ ਹੀ ਸੋਭਾ ਲੱਗਦਾ ਕਿਉਂਕਿ ਉਹ ਮਰਿਆਦਾ ਨਾਲ ਸਬਦ ਰੱਖਦਾ ਬਿਆਨਬਾਜ਼ੀ ਕਰਦਾ ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ 'ਚ ਕੀਤੀ ਹੈ ਤਿੰਨ ਚਾਰ ਦਿਨ ਪਹਿਲਾਂ ਆਪਣੇ ਕੁਝ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵ ਉਹ ਜਗਾ ਮਤਲਬ ਉਹ ਸ਼ਬਦ ਵਰਤ ਨਹੀਂ ਸਕਦੇ ਕਿ ਉਸ ਜਵਾਂ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ ਤੇ ਹੁਣ ਸਭ ਸਾਹਮਣੇ ਆ ਗਿਆ ਨਾ ਇਹ ਗੁਰੂ ਦਾ ਪੰਥ ਹੈ ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ ਤੇ ਮੈਂ ਬੀਤੇ ਕੱਲ ਸੀਮਨ ਕਹਿੰਦੇ ਕਿ ਕਿ ਵੈਕ ਵੇ ਤਰ੍ਹਾਂ ਰਾਜਾ ਸਾਹਿਬ ਨੇ ਜਿਹੜਾ ਦਾਵਾ ਕੀਤਾ ਕਿ 30 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਸ ਨਿੌਰ ਤੇ ਲਏ ਹੈ ਤੇ 30 ਰੁਪਏ ਜਿਹੜੇ ਕੋਇੰਦਵਾਲ ਸਾਹਿਬ ਜਿਹੜੇ ਸਰੂਪ ਵਿਰਤ ਹੋ ਗਏ ਸੀ ਉੱਥੇ ਦਿੱਤੇ ਆ ਕੋਇੰਦਵਾਲ ਸਾਹਿਬ ਰਿਕਾਰਡ ਚ ਇੱਥੇ ਬੋਲਦੀ ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰਦਰਸ਼ੀ ਹੈ ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ ਪਰ ਦੁੱਖ ਹੋਇਆ ਕਿ ਚੀਜ਼ ਲੱਗੀ ਨਾ ਜਦੋਂ ਕੌਮ ਦਾ ਨਮਾਇੰਦਾ ਸੇਵਾ ਦਾ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਇੱਥੋਂ ਕੂ ਕੂ ਕੇ ਕਹਿ ਰਿਹਾ ਸੀ ਇਸ ਦਫ਼ਤਰ ਤੋਂ ਕਿ ਭਾਈ ਇਹ ਪੰਥ ਦਾ ਮਸਲਾ ਅਹੀਂ ਰਾਜਸਥਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਧਾਮੀ ਨੇ ਪ੍ਰਸੰਗਿਤ ਕੀਤੀ ਸੀ ਇਹ ਪੰਥ ਦਾ ਮਸਲਾ ਧਰਮ ਦਾ ਮਸਲਾ ਉਦੋਂ ਹੱਕ ਸੀ ਸਭ ਦਾ ਬੋਲਣ ਦਾ ਕਿਉਂਕਿ ਜਦੋਂ ਕਿਸੇ ਦਲ ਪੰਥ ਸੰਪਰਦਾ ਟਕਸਾਲ ਕਿਸੇ ਦੇ ਵੀ ਸਰਕਾਰਾਂ ਦਾ ਹੰਦਰਾਜੀ ਕਰ Nghi ਸ਼੍ਰੋਮਣੀ ਕਮੇਟੀ ਕਿਹਦੇ ਟਿਕੇ ਨਹੀਂ ਬਹਿ ਸਕਦੀ ਤੇ ਸ਼੍ਰੋਮਣੀ ਕਮੇਟੀ ਕੀ ਦੀ ਹੈ ਉਹਨਾਂ ਦਲ ਪੰਥਾਂ ਦੀਆਂ ਉਹਨਾਂ ਟਕਸਾਲਾਂ ਦੀਆਂ ਉਹਨਾਂ ਸੰਪਰਦਾਵਾਂ ਦੀ ਹੈ ਉਦੋਂ ਨਹੀਂ ਬੋਲੇ ਚਲ ਹੁ ਨਸ਼ਾ ਸਿਰ ਚੜ ਜੇ ਉਹ ਕੱਲਾ ਰਾਜਾ ਸਾਹਿਬ ਗੁਰਦੁਆਰੇ ਨਹੀਂ ਉਹ ਸਾਰੀ ਤਕਸਾਲਾਂ ਵੱਲ ਵੀ ਬਧੂ ਸੰਪਰਦਾਵਾਂ ਵੱਲ ਵੀ ਬਧੂਗਾ ਤੇ ਦਲਪੰਥਾ ਵਾਲੀ ਬਧੂਗਾ ਇਸ ਕਰਕੇ ਸਭ ਨੂੰ ਇੱਕ ਮੱਠ ਹੋ ਕੇ ਮੈਂ ਸਮਝਦਾ ਕੱਲ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਆਨੇ ਉਹਨਾਂ ਨੂੰ ਕਿਹਾਗਾ ਤੇ ਤੁਸੀਂ ਵੇਖਿਆ ਵੀ ਉਸ ਤੋਂ ਬਾਅਦ ਉਹਨਾਂ ਚ ਨਿਮਰਤਾ ਵੀ ਝਲਕੀ ਝਲਕਣੀ ਚਾਹੀਦੀ ਹੈ ਬਾਕੀ ਇਹ ਵੀ ਲੱਗਿਆ ਜੋ ਸੁਣਨ ਚ ਆ ਰਿਹਾ ਕਿ ਦਿੱਲੀਆਂ ਤੋਂ ਆਕੀ ਹੋ ਕੇ ਬਾਗੀ ਹੋ ਕੇ ਆਇਆ ਵਧੀਆ ਗੱਲ ਹੈ ਜੀ ਦਿੱਲੀਆਂ ਦੇ ਮਗਰ ਲੱਗਦਾ ਰਹੂਗਾ ਤਾਂ ਮੈਂ ਸਮਝਦਾ ਕਿਰਕਰੀ ਫਿਟੇ ਲਾਣ ਤੋਂ ਉਸੇ ਤਰ੍ਹਾਂ ਹੋਣੀ ਹੈ ਜਿਵੇਂ ਮਾਗੀ ਦੇ ਬਿਆਨ ਤੋਂ ਬਾਅਦ ਹੋਈ ਹੈ ਸੋ ਇਸ ਕਰਕੇ ਕੱਲ ਜੇ ਦਿੱਲੀਆਂ ਤੋਂ ਆਕੀ ਬਾਗੀ ਹੋ ਕੇ ਆਇਆ ਨਿਮਨ ਹੋ ਕੇ ਗਿਆ ਨਿਮਰਤਾ ਨਾਲ ਗਿਆ ਤਾਂ ਲੋਕ ਵੀ ਪ੍ਰਸ਼ੰਸਾ ਕਰਦੇ ਵੀ ਸੀਐਮ ਸਾਹਿਬ ਦਾ ਜੋ ਆਪਣਾ ਫਰਜ ਹੈ ਜੋ ਜਿਸ ਤਰ੍ਹਾਂ ਵਾਅਦੇ ਕੀਤੇ ਆ ਬਾਰੇ ਦੀ ਲਿਸਟ ਬਹੁਤ ਲੰਮੀ ਹੈ ਮੈਂ ਇਥੇ ਗਿਣਿਆ ਨਹੀਂ ਸਕਦਾ ਜੋ ਸਰਕਾਰ ਦੇ ਫਰਜ ਹੈ ਉਹ ਪੂਰੇ ਕਰੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਚਲਾਉਣ ਦੀ ਕੋਈ ਨਿੱਕੀ ਗੱਲ ਨਹੀਂ ਹੈਗੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹ ਪੂਰੀਆਂ ਕਰੋ ਜੋ ਤੁਸੀਂ ਲੋਕ ਨਹਾ ਨਹਿਰਸੋਲਾ ਮੈਡੀਕਲ ਕਾਲਜ 1000 ਰੁਪਿਆ ਇਲਾਜ ਨਾਡਰ ਦਾ ਬੁਰਾ ਹਾਲ ਹੈ ਕਿਸ ਤਰ੍ਹਾਂ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਉਹ ਮਸਲਿਆਂ ਤੇ ਤੁਸੀਂ ਕੰਮ ਕਰੋ ਧਰਮ ਦਾ ਕੰਮ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ ਤੇ ਸਰਬਸ੍ਰੀ ਅਕਾਲ ਤਖ਼ਤ ਸਾਹਿਬ ਹੈ ਅਕਾਲ ਤਖ਼ਤ ਸਾਹਿਬ ਦੇ ਜਥੇਹਾਰੀ ਥੋੜੀ ਜਿਹੀ ਕੋਈ ਸੰਸਥਾ ਕੋਈ ਗੜਬੜ ਕਰ ਰਹੀ ਹੈ ਕੋਈ ਪਤਾਈ ਕਰ ਰਹੀ ਹੈ ਸਿੰਘ ਸਾਹਿਬ ਸਭ ਦੇ ਸਾਂਝੇ ਹੈ ਉਹ ਸਭ ਤੇ ਇੱਕੋ ਹੀ ਤਰ੍ਹਾਂ ਦਾ ਉਹਨਾਂ ਦਾ ਹੱਥ ਹੈ ਰੋਖ ਹੈ ਇਹ ਸ਼੍ਰੋਮਣੀ ਕਮੇਟੀ ਨੂੰ ਗਲਤ ਕਰਦੇ ਉਹ ਵੀ ਤਾੜਨਾ ਕਰਨਗੇ ਸਮੇਂ-ਸਮੇਂ ਤੇ ਹੋਈ ਹੈ ਪਿਛ ਤੁਹਾਡੇ ਸਾਹਮਣੇ ਸੇਵਾ ਲੱਗੀਆਂ ਤੁਸੀਂ ਲੈੇ ਵੇਖਿਆ ਜੇ ਕਿਤੇ ਕਿ ਤਾਹੀ ਹੋਈ ਹੈ ਜੇ ਕੋਈ ਕੋਈ ਵੀ ਧਾਰਮਿਕ ਆਗੂ ਕਰੂਗਾ ਤੇ ਅਕਾਲ ਤਖਸਾਲ ਸਮਰਾਤਾ ਹਰਿਕੰੂ ਸੇਵਾ ਦੀ ਬੀਤੇ ਕੱਲ ਜੋ ਬੈਗ ਲੈ ਕੇ ਆਏ ਨੇ ਉਸ ਤੇ ਕਿਹਾ ਜਾ ਰਿਹਾ ਹੈ ਕਿ ਐਜੀਬੀ ਜੀ ਦੀਆਂ ਲਾਤਮਦੀਆਂ ਕੁੰਡਲੀਆਂ ਨੇ ਕਿੰਨੀ ਜਾਇਦਾਦ ਹੈ ਕਿੰਨਾ ਵੀਰਵੈਰ ਸਾਰਾ ਦੇਖ ਕੇ ਗਏ ਮੈਂ ਸਮਝਦਾ ਇਹ ਸਿੰਘ ਸਾਹਿਬ ਜੀਆਂ ਕੋਲੇ ਆਏ ਆ ਉਹਨਾਂ ਨੇ ਸਿੰਘ ਸਾਹਿਬ ਜੀਆਂ ਨੇ ਤੁਸੀਂ ਵੇਖੀ ਉਹਨੇ ਕਿਹਾ ਸੀ ਮੇਰੇ ਪੀਏ ਨੂੰ ਪੜਾ ਜਾ ਭਾਈ ਤੇ ਅਸੀਂ ਪੜਤਾਲ ਕਰ ਲਾਂਗੇ ਸਿੰਘ ਸਾਹਿਬ ਨੇ ਇਹ ਚਲੋ ਬੜੱਪਣ ਸਿੰਘ ਸਾਹਿਬ ਦਾ ਨਹੀਂ ਕਿਤੇ ਇਹ ਇਹ ਤਾਂ ਪਿਰਤ ਭੇਜੂ ਜੇ ਸਰਕਾਰਾਂ ਗਵਰਨਮੈਂਟਾਂ ਕਿਸੇ ਵੀ ਅਫਸਰ ਨੂੰ ਅਧਿਕਾਰੀ ਨੂੰ ਤਲਬ ਕਰਿਆ ਕਰਨਗੀਆਂ ਸੰਮਣ ਕਰਿਆ ਕਰਨਗੀਆਂ ਬੁਲਾਇਆ ਕਰਨਗੀਆਂ ਉਹ ਅਧਿਕਾਰੀ ਕੀ ਕਰਿਆ ਕਰੂ ਸਰਕਾਰਾਂ ਦੇ ਆ ਇਹ ਤਾਂ 30000 ਲੈ ਕੇ ਆ 60000 ਪੰਨਾ ਲੈ ਕੇ ਆਏ ਗੂ ਸਰਕਾਰ ਦੇ ਖਿਲਾਫ ਰਪੋਰਟਾਂ ਦਾ ਅਰਜ਼ੀਆਂ ਦਾ ਉਹ ਲੈ ਕੇ ਆ ਕੇ ਮੇਰੇ ਧਰਦਿਆ ਕਰੂਗਾ ਇਹ ਕਿਤੇ ਹੈ ਫਿਰ ਤਾ ਚਲੋ ਜਿਉ ਲੈ ਕੇ ਆਏ ਆ ਤਾਂ ਸਿੰਘ ਸਾਹਿਬ ਦਾ ਅਧਿਕਾਰ ਹੈ ਉਹ ਤਾਂ ਸਿੰਘ ਸਾਹਿਬ ਦਾ ਬੜੱਪਣਾ ਹੈ ਕਿ ਉਹਨਾਂ ਨੇ ਕਹਿਤਾ ਵੀ ਸਾਡੇ ਪੀਰ ਨੂੰ ਫੜਾ ਜਾ ਭਾਈ ਅਸੀਂ ਵੇਖ ਲਾਂਗੇ ਇਹ ਬੜੱਪਣਾ ਇਹੀ ਤਾਂ ਆਮ ਅਦਾਲਤਾਂ ਤੇ ਗੁਰੂ ਦੇ ਤਖਤ ਦਾ ਬੜੱਪਣਾ ਹੈ ਤੇ ਨਹੀਂ ਤੁਸੀਂ ਵੇਖੋ ਵੀ ਕਿਸੇ ਨੂੰ ਸੰਮਨ ਕੀਤਾ ਹੋਵੇ ਅਦਾਲਤ ਨੇ ਕੋਰਟ ਨੇ ਬੁਲਾਇਆ ਹੋਵੇ ਕਿਸੇ ਅਫੀਸਰ ਨੇ ਵੀ ਬੁਲਾਇਆ ਹੋਵੇ ਤੇ ਉਹ ਜਿਹੜਾ ਮੁਰਜ ਮਾਮੂਰਲਾ ਤੇ ਉਹ ਵੱਡਾ ਉਸੇ ਮਹਿਕਮੇ ਖਿਲਾਫ ਜਾਂ ਸਰਕਾਰ ਖਿਲਾਫ ਪੁਲੰਦਾ ਇਕੱਠਾ ਕਰਕੇ ਲੈ ਜੀ ਵੀ ਨਹੀਂ ਜੀ ਤੁਹਾਡੇ ਤਾਂ ਬਹੁਤ ਨਕਾਮੀ ਤੁਸੀਂ ਇਹਦੀ ਪੜਤਾਲ ਕਰੋ ਇਹ ਕਿਤੇ ਹੋਇਆ ਪਰ ਨਹੀਂ ਮੈਂ ਸਮਝਦਾ ਗੁਰੂ ਦਾ ਤਖਤ ਹੈ ਸਿੰਘ ਸਾਹਿਬ ਪਰਤਾਲ ਕਰਨਗੇ ਇਹ ਪਾਰਦਰਸ਼ਤਾ ਇਹ ਕਿਸੇ ਕੋਲੇ ਲੋਕੀਸ਼ਵੀ ਸੰਸਥਾ ਨਹੀਂ ਇਹ ਕੌਮ ਦੀ ਪੰਥ ਦੀ ਸੰਸਥਾ ਇੱਕ ਇੱਕ ਜਿਤਾਈਓ ਕਿਹਾ ਨਾ ਵੀ ਤੁਸੀਂ ਇਹ 2 ਰੁਪਿਆ ਦਾ ਗੱਜਟ ਮੈਂ ਸਮਝਦਾ ਆਹ ਰੋਲੇ ਚ ਕਾ ਗੱਲ ਵੀ ਨਿਕਲਦੀ ਐ ਆਹ ਰੋਲੇ ਦੇ ਵਿੱਚ ਇੱਕ ਗੱਲ ਇਹ ਵੀ ਨਿਕਲਦੀ ਐ ਕੂਰ ਕੌਮ ਪੰਥ ਦੁਨੀਆ ਚ ਬੈਠਾ ਸਿੱਖ ਗੁਰਦੁਆਰਾ ਗੱਜਟ ਲਵਾਵੇ ਤਾਕੇ ਪਤਾ ਲੱਗੇ ਹਰ ਇੱਕ ਮਹੀਨੇ ਦਾ ਲੇਖਾ ਜੋਖਾ ਕਿ ਜੋ ਗੋਲਕ ਦੇ ਵਿੱਚ ਦਸਵੰਦ ਆਉਂਦਾ ਤੇ ਉਹ ਨਿਕਲਦਾ ਹਰ ਇੱਕ ਨੂੰ ਹਿਸਾਬ ਪਤਾ ਲੱਗੇ ਅਹੀਂ ਸਾਲ ਦਾ ਬਜਟ ਹੁੰਦਾ ਬਜਟ ਦੇ ਕਾਪੀ ਮੰਗਿਆ ਕਰ ਲੋ ਵੀ ਜਿਸੇ ਕਰ ਕੰਮ ਲਿਖਤੀ ਦੇਖੋ ਜਿਹੜੀ ਸੀਐਮ ਦੇ ਜਿਹੜਾ ਸਿਕਿਉਰਟੀ ਅੰਦਰ ਗਈ ਹੈ ਕਾਫੀ ਜਨੇ ਵਿੱਚ ਟੋਪੀਆਂ ਪਾ ਕੇ ਗਏ ਆ ਜੀ ਉਹ ਮੰਦ ਮੰਦ ਭੰਗਾ ਜੀ ਉਹ ਸਿੰਘ ਸਾਹਿਬ ਵੀ ਗਾਇਤੇ ਕਾਰਵਾਈ ਕਰ ਸਕਦੇ ਐ ਨਹੀਂ ਕਰਨਾ ਚਾਹੀਦਾ ਤਾਈਓ ਤਾਂ ਕਿਹਾ ਇਹ ਵੀ ਤੁਸੀਂ ਨਹੀਂ ਸਰਕਾਰਾਂ ਵਾਲੇ ਲੋਕ ਨਹੀਂ ਮਰਿਆਦਾ ਰੱਖ ਸਕਦੇ ਸੋਡਾ ਅਧਿਕਾਰ ਖੇਤਰ ਹੋਰ ਹੈ ਕੱਲ ਤੁਸੀਂ ਵੇਖਿਆ ਕਿੰਡੀ ਵੱਡੀ ਸਕੋਰਟੀ ਫਿਸਕੋਰਟ ਦੇ ਵਿੱਚ ਆ ਟੋਪੀਆਂ ਵਾਲਾ ਵੀ ਆਇਆ ਜੋ ਬਹੁਤ ਸੰਗਤਾ ਨੇ ਆਂ ਪੀ ਸੰਗਤਾ ਸਮਝਦੀਆਂ ਸੰਗਤਾ ਵੇਖਦੀਆਂ ਇੱਕ ਪਾਸੇ ਜੇ ਕੋਈ ਧਾਰਮਿਕ ਸ਼ਖਸੀਅਤ ਜਾਂ ਖਾਲਸਾ ਪੰਥ ਦੇ ਨਮਾਇंदे ਸੇਵਾਦਾਰ ਉਹ ਆਉਂਦੇ ਆ ਤੇ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਐਵੇਂ ਹੀ ਵੱਡੀਆਂ ਗੱਲਾਂ ਕੀ ਨੰਗੇ ਪੈਰੀ ਨੰਗੇ ਪੈਰੀ ਤੁਸੀਂ ਕਿਤੇ ਕੋਈ ਵੇਖੇ ਵੀ ਜੁੱਤੀਆਂ ਪਾ ਕੇ ਆਉਂਦਾ ਹਰ ਇੱਕ ਇਨਸਾਨ ਹੀ ਨੰਗੇ ਪੈਰੀ ਆਉਂਦਾਗਾ ਹਰ ਇੱਕ ਹੀ ਨਵਾਨਾ ਸਿੱਖ ਬਣ ਕੇ ਆਉਂਦਾ ਚਲੋ ਮੈਂ ਸਮਝਦਾ ਦੇਰ ਆਈ ਦਰਸਤਾਏ ਚੰਗੀ ਗੱਲ ਹੋਊ ਕੱਲ ਜਦੋਂ ਸਿੰਘ ਸਾਹਿਬ ਨੂੰ ਮਿਲ ਕੇ ਗਏ ਆ ਉਸ ਤੋਂ ਬਾਅ ਤੁਹਿਆ ਕਿ ਸਾਡੇ ਗੁਰੂ ਦਾ ਤਖਤ ਕਲਾ ਵਰਟਾਉਂਦਾ ਇੱਥੇ ਵੱਡੇ ਵੱਡੇ ਹੰਕਾਰੀ ਪੁਰਸ ਆਏ ਐ ਪਰ ਇਸ ਤਖਤ ਤੇ ਦਰਸ਼ਨ ਕਰਕੇ ਤੇ ਇਸ ਤਖਤ ਦੇ ਸੇਵਾਦਾਰ ਆਗੂ ਸਿੰਘ ਸਾਹਿਬਾਨ ਦੇ ਬਚਨ ਪ੍ਰਵਚਨ ਸੁਣ ਕੇ ਉਹ ਜੇ ਨਿਮਨ ਹੋ ਕੇ ਚੰਗਾ ਸੰਕੇਤ ਨਹੀਂ ਨਹੀਂ ਦੋਪ ਵੇਖਦੇ ਆ ਕੋਈ ਮੈਂ ਇਹ ਨਹੀਂ ਆਪਣੇ ਵੱਲੋਂ ਮੈਂ ਕਹਿ ਜਿਆਂ ਕੁਝ ਜੇ ਮੈਂ ਦੂਸ਼ਣਬਾਜੀ ਬਿਆਨਬਾਜੀ ਕਰੂੰਗਾ ਦੁਨੀਆ ਤਾਂ ਵੇਖਦੀ ਆ ਤਾਂ ਜੀ ਪਰ ਇਹ ਵਰਕਰਾਰ ਕਿੰਨਾ ਚਿਰ ਰਹਿੰਦਾ ਵਰਕਰਾਂ ਤੁਸੀਂ ਕਿੰਨਾ ਚਿਰ ਰਹਨੇ ਹੋ ਜੇ ਉਹੀ ਸੱਤਾ ਦਾ ਪਾਵਰ ਦਾ ਨਸ਼ਾ ਪਰ ਕੱਲ ਮੈਨੂੰ ਕਿਉਂਕਿ ਜਦੋਂ ਨਾ ਇਨਸਾਨ ਕੱਲ ਚਲੋ ਸਿੰਘ ਸਾਹਿਬ ਦਾ ਬੜਪਣਾ ਜੇ ਨਾਲ ਉਹਨਾਂ ਦੇ ਕੋਈ ਪੀਏ ਵਗੈਰਾ ਅੰਦਰ ਬਣਦੇ ਤਾਂ ਹੋ ਪਰ ਜਦੋਂ ਕੱਲਾ ਸਿੰਘ ਸਾਹਿਬ ਸਾਹਮਣੇ ਬੈਠੇ ਆ ਨਾ ਤਾਂ ਉਹਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ ਵੀ ਮੈਂ ਵੀ ਕੱਲਾ ਹਾਂ ਇਹ ਨਹੀਂ ਆ ਬਲਾਮ ਲੱਜ ਕਰ ਸਾਰੀ ਉਮਰ ਨਹੀਂ ਰਹਿੰਦੇ ਕਿਸੇ ਨਾਲ ਨਹੀਂ ਰਹੇ ਆਪਾਂ ਵੇਖਿਆ ਕਿਸੇ ਨਾਲ ਲਾਉ ਲੱਜ ਕਰਨੀ ਉਹਦੇ ਕੱਲੇ ਵੀ ਕਿਤੇ ਬੈਠਣਾ ਕੱਲ ਵੇਖਿਆ ਕਿ ਸਿੰਘ ਸਾਹਿਬਾਂ ਦੇ ਸਾਹਮਣੇ ਉਹ ਕੱਲਾ ਬੈਠਾ ਨਾ ਉਹਨੇ ਅੰਦਰ ਚਾਤੀ ਵੀ ਮਾਰੀ ਹੋ ਕਿਤੇ ਵੀ ਮੈਂ ਕਿਤੇ ਕੱਲਾ ਬੈਠਣਾਗਾ ਇਹ ਜ਼ਰੂਰੀ ਨਹੀਂ ਲਾਮ ਲੱਜ ਸਿਰ ਮਿਲਣਾ ਰਹਿਣਾ ਉਹ ਬੁੜੀ ਵੇਖਦੇ ਨਿਮਰਤਾ ਆਉਂਦੀ ਕਿ ਨਾ ਚੰਗੀ ਗੱਲਾਂ ਜੀ ਨਿਮਰਤਾ ਰ ਮੈਂ ਸਮਝਦਾ ਇਥੋਂ ਤਾਂ ਬਖਸ਼ਿਸ਼ ਹੀ ਹੁੰਦੀ ਹੈ ਗੁਰੂ ਬੋਲ ਤਾਂ ਤੇ ਪਰ ਜੇ ਹੰਕਾਰ ਸੱਤਾ ਦੇ ਨਸ਼ੇ ਦੇ ਵਿੱਚ ਵੱਡੇ ਬੋਲ ਬੋਲੋਗੇ ਤਾਂ ਕੱਲ ਰਾਜਾ ਸਾਹਿਬ ਦੀ ਸੰਗਤ ਨਹੀਂ ਤੇ ਕਮੇਟੀ ਨੇ ਸਾਰੇ ਨੇ ਦਾਸੀ ਦਿੱਤਾ ਤੇ ਭਵਿੱਖ ਦੇ ਵਿੱਚ ਇੱਕ ਤੁਸੀਂ ਮੈਂ ਹੈਰਾਨ ਆ ਉਹੀ ਗੱਲ ਮੈਂ ਕੌੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਜੀ ਆਪਾਂ ਇਹ ਜੇ ਲੋਕਾਂ ਨੂੰ ਲੈ ਕੇ ਆਉਣੇ ਆ ਅੱਗੇ ਤਾਂ ਵੇਖ ਲਓ ਕੀ ਮੰਗਦੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਕੋਈ ਰਜਿਸਟ੍ਰੇਸ਼ਨ ਲੱਗਿਆ ਨਾ ਕਿ ਕਿੱਦੇ ਆਪਾਂ ਸੁਣਿਆ ਕੋਈ ਆਧਾਰ ਕਾਰਡ ਬਣੇ ਹੁਣ ਜਾ ਕੇ ਦੇ ਕੋਈ ਰਜਿਸਟ੍ਰੇਸ਼ਨ ਹੋਵੇ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਹੈ ਗੁਰਦਾਨ ਸਾਹਿਬ ਮਾਰੇ ਸਤਖੰਡ ਸਾਹਿਬ ਦੇ ਵਿੱਚ ਬਰਾਜਮਾਨ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਆ ਜੁਗਾਂ ਜਗੰਤਰਾਂ ਤੋਂ ਸੰਗਤ ਮੰਨਦੀ ਆਉਂਦੀ ਆ ਗੁਰਦਾਨ ਸਾਹਿਬ ਨੂੰ ਤੇ ਉਸ ਨਮਨ ਹੁੰਦੇ ਆ ਉਹਦਾ ਰਿਕਾਰਡ ਚੈੱਕ ਕਰਨਾ ਜਾਂ ਕੱਲ ਰਾਜ ਸਾਹਿਬ ਦੀ ਸੰਗਤ ਤੋਂ ਪਤਾ ਲੱਗਿਆ ਨਾ ਕਮੇਟੀ ਤੋਂ ਕਿ ਜਿਹੜੀ ਜਿਹੜੀ ਇਹ ਬਣੀ ਸੈਟ ਉਹ ਅੰਦਰ ਜਾ ਕੇ ਵੀ ਚੈਕਿੰਗ ਕਰਕੇ ਆਈ ਆ ਕਿੰਨੀ ਮੰਧ ਭਾਗਾ ਤੁਹਾਡਾ ਮੁੱਖ ਮੰਤਰੀ ਤੁਹਾਡਾ ਸੂਬੇ ਦਾ ਲੰਬਰਦਾਰ ਉਹਨੇ ਫੋਰਸਾਂ ਭੇਜ ਕੇ ਤੁਹਾਡੀਆਂ ਸਤਖੰਡ ਸਾਹਿਬ ਦੀਆਂ ਤਲਾਸ਼ੀਆਂ ਲੜੀਆਂ ਸ਼ੁਰੂ ਕਰਤੀਆਂ ਇਹ ਸੋਚ ਕੇ ਬਣਾਏ ਸੀ ਆਪਾਂ ਵੀ ਸਾਡੀਆਂ ਸਤਖੰਡ ਸਾਹਿਬ ਦੀਆਂ ਤਲਾਸ਼ੀਆਂ ਕਰਨਗੇ ਸਾਡੀਆਂ ਸੰਪਰਦ ਕੀ ਕਰਨਗੇ ਇਸ ਕਰਕੇ ਬਣਾਇਆ ਤੇ ਜਿਹੜੇ ਕੰਮ ਹੈ ਵੀ ਨਸ਼ਾ ਰੋਕੋ ਗੈਂਗਸਟਰਾਂ ਨੂੰ ਰੋਕੋ ਪੰਜਾਬ ਦੇ ਲੋਕਾਂ ਨੂੰ ਪੀ ਸ਼ਾਂਤੀ ਦੇ ਉਹ ਕਰਨੀ ਨੇ ਸੋ ਉਧਰ ਧਿਆਨ ਦੇਣਾ ਚਾਹੀਦਾ ਇਹੀ ਕਹਾਂਗੇ ਤੇ ਜੇ ਮੈਂ ਸਮਝਦਾ ਪੰਥ ਕੌਮ ਨਾਲ ਪੰਗਾ ਲੈਣਗੇ ਤਾਂ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਵੱਡੇ ਵੱਡੇ ਧਾੜ ਵੀ ਇੱਥੇ ਚੜ੍ਹ ਕੇ ਮੁਗਲ ਵੀ ਆਏ ਸੀ ਇੱਥੇ ਅੰਗਰੇਜ਼ ਵੀ ਆਏ ਸੀ ਤੇ ਇੱਥੋਂ ਦੇ ਅੱਜ ਦੇ ਹੋਰਾਨ ਵੀ ਦਿੱਲੀ ਦੇ 84 ਦੇ ਵਿੱਚ ਤੁਸੀਂ ਵੇਖਿਆ ਚੜ੍ਹ ਕੇ ਆਏ ਪਰ ਖਾਲਸਾ ਪੰਥ ਨੇ ਮੂੰਹ ਤੋੜਮਾ ਜਵਾਬ ਦਿੱਤਾ ਸੰਗਤ ਦੇਸਾਂ ਬ੍ਰਿ ਸਾਜ ਸਮਝਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਕੌਮ ਦੀ ਸੰਸਥਾ ਇਹ ਕਿਸੇ ਦੀ ਨਿੱ ਬਰਸਤੇ ਜਿੰਨਾ ਇਸ ਦੀ ਆਪਾਂ ਪਹਿਰੇਦਾਰੀ ਚੌਕੀਦਾਰੀ ਕਰਾਂਗੇ ਵਧੀਆ ਰਾਂਗੇ ਨਹੀਂ ਸਰਕਾਰਾਂ ਤਾਂ ਉਹ ਹਜੂਰ ਸਾਹਿਬ ਤੋਂ ਨਦੇੜ ਤੋਂ ਲੱਗੀਆਂ ਹਜੂਰ ਸਾਹਿਬ ਪਟਨਾ ਸਾਹਿਬ ਦਿੱਲੀ ਹਰਿਆਣੇ ਤੱਕ ਆ ਗਈਆਂ ਸੰਭੂ ਬਾਡਰ ਤੱਕ ਪਹੁੰਚ ਗਈਆਂ ਹੁਣ ਕੱਲ ਨੂੰ ਇੱਥੇ ਵੀ ਬਣਦੀਆਂ ਕੋਸ਼ਿਸ਼ਾਂ ਕਰਦੀਆਂ ਸੀ ਮੈਂ ਸਮਝਦਾ ਸਮੱਤ ਬਖਸ਼ੇ ਗੁਰੂ ਸਾਹਿਬ ਹੀ ਲੋਕ ਅੱਜ ਕੀ ਆ ਰਿਹਾ ਹੈ ਡਿਗਰੀ ਖਾਸ ਰਿਹਾ ਹੈ ਨਹੀਂ ਮੈਂ ਸਮਝਦਾ ਇਹ ਰੁਟੀਨ ਦੀ ਮੀਟਿੰਗ ਸੀਗੀ ਜੋ ਤੁਹਾਨੂੰ ਪਤਾ ਹੀ ਹੈ ਕੌਮ ਦੀ ਵੱਡੀ ਸੰਸਥਾ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਗੁਰੂ ਘਰ 800 ਤੇ ਵੱਡਾ ਪ੍ਰਬੰਧ ਹੈ ਤੁਹ ਸਾਰੇ ਪ੍ਰਬੰਧਾਂ ਦੇ ਵਿੱਚੋਂ ਜੋ ਹਰ ਇੱਕ ਗੁਰੂ ਘਰ ਦੀ ਰਿਕੁਆਇਰਮੈਂਟ ਇੱਥੇ ਆਉਂਦੀ ਹੈ ਐਸਟੀਮੇਟ ਲੱਗ ਕੇ ਸਾਰੀਆਂ ਰਿਪੋਰਟਾਂ ਹੋ ਕੇ ਜਾਂ ਸਬ ਕਮੇਟੀਆਂ ਦੇ ਵਿੱਚ ਜਿਸ ਵੀ ਚਾਹੇ ਕਿਸੇ ਵੱਡੇ ਗੁਰੂ ਘਰ ਦੀ 1 ਕਲਾਸ ਦੀ 2 ਕਲਾਸ ਦੀ ਜਿੰਨੇ ਗੁਰੂ ਘਰਾਂ ਦੀਆਂ ਸਕੂਲਾਂ ਕਾਲਜਾਂ ਦੀਆਂ ਜੋ ਇੱਥੇ ਆਉਂਦੀਆਂ ਮਹੀਨਾਵਾਰ ਉਹ ਸਾਰੀ ਅੱਜ ਜੋ ਰੁਟੀਨ ਮੀਟਿੰਗ ਸੀ ਉਹ ਅੱਜ ਵਿਚਾਰੀ ਗਈ ਹੈ ਲੰਮੇ ਕੋਈ ਕਾਫੀ ਟਾਈਮ ਹੋ ਗਿਆ ਸੀਗਾ ਤੇ ਮੀਟਿੰਗ ਸਾਡੇ ਕੋਲ ਸਿਟ ਵੱਲੋਂ ਇੱਕ ਰਿਕੁਆਇਰਮੈਂਟ ਦਿੱਤੀ ਗਈ ਹੈ ਰਿਕਾਰਡ ਮੰਗਿਆ ਗਿਆ ਉਹਦੇ ਬਾਰੇ ਕੀ ਡਿਸਾਈਡ ਕੀਤਾ ਉਹ ਤਾਂ ਪ੍ਰਧਾਨ ਸਾਹਿਬ ਨੇ ਸਰਦਾਰ ਨਿੰਦਾਮੀ ਜੀ ਨੇ ਉਸ ਦਿਨ ਹੀ ਕਹਿ ਦਿੱਤਾ ਜਦੋਂ ਉਸ ਦਿਰੀ ਕਾਲਤਾ ਸਿੰਘ ਸਾਹਿਬ ਦੇ ਜਿਹਾ ਨੇ ਹੁਕਮ ਕਰਤਾ ਸੀ ਹਦੀਸ ਕਰਤਾ ਸੀ ਤਾਂ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਜੀ ਅਤੇ ਇਸ ਮੁੱਚੀ ਕਮੇਟੀ ਨੇ ਕਹੀ ਦਿੱਤਾ ਸੀ ਪਰ ਦੁੱਖ ਆਉਂਦਾ ਕਿ ਕਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ 84 ਦੇ ਵਿੱਚ ਪੋਰਸਾਂ ਚੜ ਕੇ ਆਈਆਂ ਸੀ ਉਸ ਤੋਂ ਬਾਅਦ ਤੁਸੀਂ ਉਸ ਦਿਨ ਵੇਖਿਆ ਕਿਸ ਤਰ੍ਹਾਂ ਜੋ ਇਹ ਕੌਮ ਦਾ ਇਹ ਕੋਈ ਨਿੱਜੀ ਸਰਦਾਰ ਹਜਿੰਦਰ ਸਿੰਘ ਧਾਮੀ ਦਾ ਦਫ਼ਤਰ ਨਹੀਂ ਹੈਗਾ ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ ਇਹ ਕੌਮ ਦਾ ਪੰਥ ਦਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਭ ਨੇ ਹਦੇਸ ਕਰਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ ਫਿਰ ਫੋਰਸਾਂ ਲੈ ਕੇ ਬਿਨਾਂ ਦੱਸੇ ਤੋਂ ਇਸ ਤਰ੍ਹਾਂ ਆਉਣਾ ਕਿ ਚੰਡੀਗੜ੍ਹ ਰਾਜਸਟਾਨੀ ਸਭਾਉ ਵਿੱਚ ਚਾਹੇ ਇੱਥੇ ਇਹ ਤਾਂ ਇੱਕ ਸੱਤਾ ਦਾ ਨਸ਼ਾ ਸੱਤਾ ਦਾ ਹੰਕਾਰ ਹੈ ਉਹੀ ਕਹਿ ਸਕਦੇ ਆ ਕਿ ਉਦੋਂ ਇਧਰਾ ਗੰਧੀ ਲੈ ਕੇ ਆਈ ਸੀ ਫੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਫੋਰਸਾਂ ਚਾੜ੍ਹ ਕੇ ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ ਮਾਗੀ ਦੇ ਮੁਖਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾ ਤਰਾ ਹੋ ਰਹੀ ਹੋਵੇ ਉਹਦੇ ਆਪ ਦੇ ਐਮਐਲਏ ਕਹਿ ਰਹੇ ਹੁਣ ਆਪ ਦੇ ਲੀਡਰ ਹੀ ਕਹਿ ਰਹੇ ਹੁਣ ਇਦੋਂ ਫਿਟੇ ਲੰਟ ਕੀ ਹੋ ਸਕਦੀ ਹੈ ਤਈਓ ਦਾ ਕਹਿੰਦੇ ਆ ਭਾਈ ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ ਕੌਮ ਦੀ ਅਕਾਲ ਤਖਤ ਸਾਹਿਬ ਹੈਗੀ ਹੈ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਦਾਲ ਪੰਥ ਹੈ ਸੰਪਰਦਾਮ ਟਕਸਾਲਾਂ ਇਹ ਬਹੁਤ ਵੱਡਾ ਪੰਥ ਹੈ ਸੋ ਉਹ ਉਹ ਕਰਦਾ ਹੀ ਸੋਭਾ ਲੱਗਦਾ ਕਿਉਂਕਿ ਉਹ ਮਰਿਆਦਾ ਨਾਲ ਸ਼ਬਦ ਰੱਖਦਾ ਬਿਆਨਬਾਜ਼ੀ ਕਰਦਾ ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ ਚ ਕੀਤੀ ਹੈ ਤਿੰਨ ਚਾਰ ਦਿਨ ਪਹਿਲਾਂ ਆਪਣੇ ਉਸ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵਰ ਹੋਊਗਾ ਜਾਂ ਮਤਲਬ ਉਹ ਸ਼ਬਦ ਵਰਤ ਨਹੀਂ ਸਕਦੇ ਕਿ ਉਸ ਜਗ੍ਹਾ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ ਤੇ ਹੁਣ ਸਭ ਸਾਹਮਣੇ ਆ ਗਿਆ ਨਾ ਤੇ ਇਹ ਗੁਰੂ ਦਾ ਪੰਥ ਹੈ ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ ਤੇ ਮੈਂ ਬੀਤੇ ਕੱਲ ਸੀਐਮਾਨ ਕਹਿੰਦੇ ਕਿ ਬੈਕ ਵਿੱਚ ਤਰ੍ਹਾਂ ਰਾਜਾ ਸਾਹਿਬ ਨੇ ਜਿਹੜਾ ਇਹ ਦਾਵਾ ਕੀਤਾ ਕਿ 30 ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਸ ਮੇਅਰ ਤੇ ਲਏ ਹੈ ਤੇ 30 ਰੁਪਏ ਜਿਹੜੇ ਗੋਇੰਦਵਾਲ ਸਾਹਿਬ ਜਿਹੜੇ ਸਰੂਪ ਵਿਰਧ ਹੋ ਗਏ ਸੀ ਉਥੇ ਦਿੱਤੇ ਆ ਗੋਇੰਦਵਾਲ ਸਾਹਿਬ ਰਿਕਾਰਡ ਚ ਇੱਥੇ ਬੋਲਦੀ ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰ ਦੱਸਦੀ ਹੈ ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ ਪਰ ਦੁੱਖ ਹੋਇਆ ਇਹ ਚੀਜ਼ ਲੱਗੀ ਨਾ ਜਦੋਂ ਕੌਮ ਦਾ ਨਮਾਇੰਦਾ ਸੇਵਾ ਦਾ ਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਇਥੋਂ ਕੂਕ ਕੂ ਕੇ ਕਹਿ ਰਿਹਾ ਸੀ ਇਸ ਦਫ਼ਤਰ ਤੋਂ ਕਿ ਭਾਈ ਇਹ ਪੰਥ ਦਾ ਮਸਲਾ ਅਸੀਂ ਰਾਜਧਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਜਨ ਧਾਮੀ ਨੇ ਪ੍ਰਸਤਾਵ ਕੀਤੀ ਸੀ ਇਹ ਪੰਥ ਦਾ ਮਸਲਾ ਧਰਮ ਦਾ ਮਸਲਾ ਉਦੋਂ ਹੱਕ ਸੀ ਸਭ ਦਾ ਬੋਲਣ ਦਾ ਕਿਉਂਕਿ ਜਦੋਂ ਕਿਸੇ ਦਲ ਪੰਥ ਦਾ ਸੰਪਰਦਾ ਟਕਸਾਲ ਕਿਸੇ ਵੀ ਸਰਕਾਰਾਂ ਦਾ ਹੰਦ ਦਾਜੀ ਕਰਦੀ ਹੈ ਸ਼੍ਰੋਮਣੀ ਕਮੇਟੀ ਕਿਤੇ ਟਿਕੀ ਨਹੀਂ ਬਹਿ ਸਕਦੀ ਤੇ ਸ਼੍ਰੋਮਣੀ ਕਮੇਟੀ ਕੀ ਦੀ ਹੈ ਉਹਨਾਂ ਦਲ ਪੰਥਾਂ ਦੀਆਂ ਉਹਨਾਂ ਟਕਸਾਲਾਂ ਦੀਆਂ ਉਹਨਾਂ ਸੰਪਰਦਾਵਾਂ ਦੀ ਹੈ ਉਦੋਂ ਨਹੀਂ ਤੂੰ ਵੇਖ ਚ ਹੁਣ ਲੱਗਦਾ ਵੀ ਸਾਰੇ ਪਾਸੇ ਕਿਉਂਕਿ ਜਦੋਂ ਕੋਈ ਹੰਕਾਰ ਜੇ ਜੋ ਸੱਤਾ ਦਾ ਨਸ਼ਾ ਸਿਰ ਚੜ ਜੇ ਉਹ ਕੱਲਾ ਰਾਜਾ ਸਾਹਿਬ ਗੁਰਦੁਆਰੇ ਨਹੀਂ ਉਹ ਸਾਰੀ ਤਕਸਾਲਾਂ ਵੱਲ ਵੀ ਬਧੂ ਸੰਪਰਦਾਵਾਂ ਵੱਲ ਵੀ ਬਧੂਗਾ ਤੇ ਦਲ ਪੰਥਾ ਵਾਲੀ ਬਧੂਗਾ ਇਸ ਕਰਕੇ ਸਭ ਨੂੰ ਇੱਕ ਮੱਠ ਹੋ ਕੇ ਮੈਂ ਸਮਝਦਾ ਕੱਲ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਆਨੇ ਉਹਨਾਂ ਨੂੰ ਕਿਹਾਗਾ ਤੇ ਤੁਸੀਂ ਵੇਖਿਆ ਵੀ ਉਸ ਤੋਂ ਬਾਅਦ ਉਹਨਾਂ ਚ ਨਿਮਰਤਾ ਵੀ ਝਲਕੀ ਝਲਕਣੀ ਚਾਹੀਦੀ ਹੈ ਬਾਕੀ ਇਹ ਵੀ